ਬੇਸ਼ੱਕ ਕੋਠੀਆਂ ਤੇ ਕਾਰਾਂ ਵਾਲੇ ਹੋ ਗਏ, PR ਮਿਲੀ ਕਾਰੋਬਾਰਾਂ ਵਾਲੇ ਹੋ ਗਏ। ਬੇਸ਼ੱਕ ਕੋਠੀਆਂ ਤੇ ਕਾਰਾਂ ਵਾਲੇ ਹੋ ਗਏ, PR ਮਿਲੀ ਕਾਰੋਬਾਰਾਂ ਵਾਲੇ ਹੋ ਗਏ। ਸੱਧਰਾਂ ਨੂੰ ਦੱਬ ਪੈਂਦਾ ਕਰਨਾ ਵਰਕ, ਸੱਧਰਾਂ ਨੂੰ ਦੱਬ ਪੈਂਦਾ ਕਰਨਾ ਵਰਕ, ਜਦੋਂ ਗੋਰਾ ਉੱਤੋਂ ਆ ਕੇ ਰੋਅਬ ਪਾਉਂਦਾ ਏ। ਬੜੀ ਔਖੀ ਲੰਘੇ ਪਰਦੇਸੀਆਂ ਦੀ ਲਾਈਫ, ਕਦੇ ਬਾਪੂ ਕਦੇ ਪਿੰਡ ਚੇਤੇ ਆਉਂਦਾ ਏ। ਬੜੀ ਔਖੀ ਲੰਘੇ ਪਰਦੇਸੀਆਂ ਦੀ ਲਾਈਫ, ਕਦੇ ਬਾਪੂ ਕਦੇ ਪਿੰਡ ਚੇਤੇ ਆਉਂਦਾ ਏ। ਕਦੇ ਮਾਂ ਕਦੇ ਪਿੰਡ ਚੇਤੇ ਆਉਂਦਾ ਏ, ਕਦੇ ਭੈਣ ਕਦੇ ਪਿੰਡ ਚੇਤੇ ਆਉਂਦਾ ਏ, ਕਦੇ ਭਾਈ ਕਦੇ ਪਿੰਡ ਚੇਤੇ ਆਉਂਦਾ ਏ। ਸੋ ਮੇਰੇ ਸਾਰੇ ਕੈਨੇਡਾ ਵਾਲੇ ਭਰਾ ਤੇ ਆਸਟ੍ਰੇਲੀਆ ਵਾਲੇ ਸਾਡੇ ਭਰਾ, ਸੋ ਉਹਨਾਂ ਸਾਰਿਆਂ ਮਿੱਤਰਾਂ ਦੀ ਡਿਮਾਂਡ ਦੇ ਉੱਤੇ ਇਹ ਗੀਤ ਮੈਂ ਤੁਹਾਡੀ ਨਜ਼ਰ ਕਰਨ ਲੱਗਿਆ। ਸੋ ਇੰਨਾ ਕੁ ਸ਼ੇਅਰ ਕਰ ਦਿਓ, ਕੱਲੇ ਕੱਲੇ ਭਰਾ ਤੱਕ ਪਹੁੰਚ ਜੇ, ਜਿਹੜੇ ਅਮਰੀਕਾ ਕੈਨੇਡਾ ਦੇ ਵਿੱਚ ਸਾਡੇ ਭੈਣ ਭਰਾ ਬੈਠੇ ਨੇ, ਆਪਣੇ ਪਿੰਡ ਨੂੰ ਮਿਸ ਕਰਦੇ ਨੇ, ਆਪਣੇ ਘਰਦਿਆਂ ਨੂੰ, ਆਪਣੀਆਂ ਮਾਵਾਂ ਨੂੰ, ਆਪਣੇ ਬਾਪੂ ਨੂੰ ਮਿਸ ਕਰਦੇ ਨੇ, ਯਾਦ ਕਰਦੇ ਨੇ, ਉਹਨਾਂ ਤੱਕ ਜ਼ਰੂਰ ਪਹੁੰਚਦਾ ਕਰਿਓ। ਗੀਤ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਫਿਰ।